ਹਾਂਜੀ, ਇੱਧਰ ਜਿਹੜਾ ਜੀ ਇਹ ਸੇਬ ਪਿਆ ਜੀ, ਇਹ ਅੰਨਾ ਵੈਰਾਈਟੀ ਦਾ ਸੇਬ ਆ ਜੀ। ਇਜ਼ਰਾਈਲੀ ਟੈਕਨੀਕ ਨਾਲ ਜਿਹੜੇ ਹੌਟ ਕਲਾਈਮੇਟ ਗਰਮ ਰੁੱਤ 'ਚ ਸੇਬ 'ਤੇ ਮਤਲਬ ਫਲ ਦਿੰਦੇ ਆ, ਅੰਨਾ ਵੈਰਾਈਟੀ ਆ ਜੀ ਇਹ।
ਅੱਛਾ ਜੀ।
ਇਹਦੇ ਨਾਲ ਹੀ ਇਹ ਜਿਹੜੀ ਵੈਰਾਈਟੀ ਹੈਗੀ ਆ, ਵਿੱਚੋਂ ਅਸੀਂ ਬਾਗ ਲਾਉਂਦੇ ਆ, ਖਾਲੀ ਹੋ ਗਿਆ ਥਾਂ ਬਹੁਤ ਜ਼ਿਆਦਾ, ਮਤਲਬ ਬੂਟੇ ਬਾਗ ਲੱਗ ਰਹੇ ਉੱਥੇ ਜਾ ਰਹੇ ਆ। ਇਹਦੇ ਨਾਲ ਹੀ ਇਹ ਹਰਮਨ 99 ਵੈਰਾਈਟੀ ਹੈ ਜੀ, ਸੋਲਨ ਦੀ ਇਹ ਤਿਆਰ ਹੋਈ ਆ। ਇਹ ਵੀ ਗਰਮ ਰੁੱਤ ਦਾ ਸੇਬ ਆ, ਪੂਰੇ ਲਾਲ ਰੰਗ ਦਾ ਸੇਬ ਹੁੰਦਾ ਇਹ।
ਅੱਛਾ ਜੀ। ਆਪਾਂ ਇਹਦੀ ਕੋਈ ਕੀਮਤ ਨਹੀਂ ਡਿਸਕਲੋਜ਼ ਕਰਨੀ, ਕੋਈ ਆਈਡੀਆ?
ਨਹੀਂ ਨਹੀਂ।
ਹਾਂਜੀ। ਆਹ ਕਿਹੜਾ ਫਲ ਹੈ?
ਇਹ ਗੋਲਡਨ ਡੋਰਸੈਟ ਹੈਗਾ ਜੀ, ਸੇਬ ਦੀ ਨਸਲ, ਹਰੇ ਰੰਗ ਦਾ ਸੇਬ ਹੁੰਦਾ ਜੀ।
ਇਹ ਕਿੰਨੀ ਕੁ ਹਾਈਟ ਹੋ ਜਾਂਦੀ ਇਸਦੀ?
ਹਾਈਟ ਇਹਨਾਂ ਦੀ ਠੀਕ ਠੀਕ ਹੁੰਦੀ ਹੈ ਜੀ, ਛੇਤੀ ਨਹੀਂ ਵੱਧਦੇ ਗੇ।
ਅੱਛਾ ਜੀ।
ਅਤੇ ਪਰ ਫਿਰ ਵੀ ਜਿਵੇਂ ਅਮਰੂਦ ਦੀ ਸਾਈਜ਼ ਦਾ ਮਤਲਬ ਇਹਨਾਂ ਦਾ ਹਾਈਟ ਹੋ ਜਾਂਦੀ, ਉਸ ਹਿਸਾਬ ਨਾਲ ਲਾਉਣਾ ਚਾਹੀਦਾ।
ਅੱਛਾ ਜੀ।
ਉਹ ਇਹਨੂੰ 8 ਬਾਈ 8 'ਤੇ ਵੀ ਲਵਾ ਰਹੇ ਆ ਬੂਟਾ, ਪਰ ਅਸੀਂ ਚਾਹੁੰਦੇ ਹਾਂ ਵੀ 10 ਬਾਈ 10 'ਤੇ ਤਾਂ ਘੱਟੋ ਘੱਟ ਲਾਓ ਇਹਨੂੰ ਕੇਰਾਂ। ਅਤੇ ਇਹਦੇ 'ਚ ਐਂ ਆ ਵੀ ਜਿਵੇਂ ਇਹ ਨਸਲ ਆ ਬਹੁਤ ਜ਼ਿਆਦਾ ਕਾਮਯਾਬ ਹੈਗੀ ਆ, ਹਰਮਨ 99 ਜਿਹੜਾ ਗੋਲਡਨ ਡੋਰਸੈਟ ਅਤੇ ਅੰਨਾ ਹਰਮਨ 99 ਵੀ ਇਹਦੇ ਵਿੱਚ ਲਾਇਆ। ਜਦੋਂ ਇਹਨਾਂ ਨੂੰ ਮਿਕਸ ਕਰਕੇ ਲਾਉਂਦੇ ਆ ਨਾ ਜੀ, ਉਦੋਂ ਇਹ ਮਤਲਬ ਜਿਹੜਾ ਹੈਗਾ ਝਾੜ ਵਧੀਆ ਦਿੰਦੇ ਆ।
ਹਾਂਜੀ।
ਵੀ ਜਿਵੇਂ ਅਸੀਂ ਇਹ ਕਹਿੰਦੇ ਆ ਵੀ ਜਿਵੇਂ ਕਿਸੇ ਨੇ ਨਾ ਜੀ 5 ਬੂਟੇ ਲਾਉਣੇ ਆ, ਉਹ 2 ਹਰਮਨ ਲਾਵੇ, ਨਾ 2 ਗੋਲਡਨ ਡੋਰਸੈਟ ਲਾਵੇ, 2 ਅੰਨਾ ਲਾਵੇ ਅਤੇ 1 ਹਰਮਨ ਲਾ ਦੇਵੇ, ਫਿਰ ਇਹ ਮਿਕਸ ਹੋ ਕੇ ਇਹਨਾਂ ਦਾ ਝਾੜ ਬਹੁਤ ਵਧੀਆ ਆਉਂਦਾ।
ਤੇ ਵੀਰ ਜੀ, ਇਹ ਹਰਮਨ ਦੀ ਇਹਦਾ ਹਾਈਟ ਕੀ ਰਹਿੰਦੀ ਤੇ ਫਲ ਦਾ ਕੀ ਰਹਿੰਦੀ ਜੀ?
ਹਾਈਟ ਸਰ ਇਹ ਥੋੜ੍ਹਾ ਜਿਹਾ ਦੂਜਿਆਂ ਨਾਲੋਂ ਮਤਲਬ ਮਾਮੂਲੀ ਜਿਹਾ ਇਹਦਾ 10 ਕੁ ਕਿੱਲੋ ਝਾੜ ਘੱਟ ਆ ਜੀ ਦੂਜੀਆਂ ਵੈਰਾਈਟੀਆਂ ਦੇ ਮੁਕਾਬਲੇ 'ਚ, ਪਰ ਇਹਦੀ ਸ਼ਕਲ ਬਹੁਤ ਸੋਹਣੀ ਹੁੰਦੀ ਹੈ, ਬਹੁਤ ਵਧੀਆ, ਪੂਰਾ ਰੈੱਡ ਹੁੰਦਾ ਇਹ।
ਅੱਛਾ ਜੀ।
ਅਤੇ ਦੂਜਿਆਂ ਨਾਲ ਕ੍ਰੋਸ ਪੋਲੀਨੇਟ ਹੋ ਕੇ ਝਾੜ ਬਹੁਤ ਵਧੀਆ ਦਿੰਦੇ ਆ ਇਹ।
ਅੱਛਾ ਜੀ।
ਹਾਈਟ ਇਹਨਾਂ ਦੀ ਉਹੀ, ਤੁਸੀਂ ਇਹਨਾਂ ਨੂੰ 10 ਬਾਈ 10 'ਤੇ ਲਾ ਸਕਦੇ ਆ, 8 ਬਾਈ 8 'ਤੇ ਵੀ ਲੋਕ ਲਾਈ ਜਾਂਦੇ, ਪਰ 10 ਬਾਈ 10 'ਤੇ ਲਾਈਏ ਜ਼ਿਆਦਾ ਵਧੀਆ।
ਕਿਵੇਂ ਦਾ ਇਨਵਾਇਰਮੈਂਟ, ਮੌਸਮ ਕਿਵੇਂ ਦਾ ਇਹ ਰਹਿੰਦੇ?
ਇਹਨੂੰ ਬਸ ਜਿਹੜਾ ਹੈਗਾ ਨਾ ਜੀ ਸਿਉਂਕ ਥੋੜ੍ਹੀ ਜਿਹੀ ਮਾਰ ਕਰਦੀ ਆ, ਸਿਉਂਕ ਤੋਂ ਬਚਾਉਣਾ ਪੈਂਦਾ ਅਤੇ ਜ਼ਮੀਨ 'ਚ ਜੇ ਸਿਉਂਕ ਉਹਦੀ ਰੋਕਥਾਮ ਕਰੋ। ਅਤੇ ਬਾਕੀ ਇਹ ਮਤਲਬ ਧੱਕੜ ਬੂਟੇ ਹੁੰਦੇ ਆ, ਹਰ ਮੌਸਮ 'ਚ ਹੋ ਜਾਂਦੇ ਆ, ਹਰ ਧਰਤੀ 'ਤੇ, ਖਾਸ ਕਰ ਇਹ ਪੰਜਾਬ ਹਰਿਆਣੇ 'ਚ ਬਹੁਤ ਕਾਮਯਾਬ ਆ।
ਅੱਛਾ ਜੀ।
ਪਾਣੀ ਥੋੜ੍ਹਾ ਜਿਹਾ ਇਹਨਾਂ ਨੂੰ ਪਹਿਲਾਂ ਪਹਿਲਾਂ ਪਾਣੀ ਜ਼ਿਆਦਾ ਦੇਈਏ ਵਧੀਆ ਰਹਿੰਦਾ, 10 ਕੁ ਦਿਨਾਂ ਬਾਅਦ ਪਾਣੀ ਮਿਲੀ ਜਾਵੇ।
ਠੀਕ ਹੈ।